ਪਰ ਕਿਤੇ ਨਾ ਕਿਤੇ ਤੁਸੀਂ ਇਹ ਦੇਖੋ ਕਿ ਜਦੋਂ ਆਪਾਂ ਗੱਲ ਸਰਦਾਰ ਮਨਮੋਹਨ ਸਿੰਘ ਦੀ ਕਰਦੇ ਹਾਂ ਤੇ ਉਹ ਇੱਕ ਸਟੇਟ ਦੇ ਬੀਬੇ ਪੁੱਤ ਦੇ ਵਜੋਂ ਵਿਚਰੇ ਹੈਗੇ ਨੇ। ਆਪਾਂ ਕਹਿ ਲਈਏ ਕਿ ਉਹਨਾਂ ਨੇ ਉਹਨਾਂ ਦਾ ਸਾਰਾ ਜਿਹੜਾ ਕਾਰਜਕਾਲ ਹੈਗਾ ਹੈ, ਕਿਤੇ ਨਾ ਕਿਤੇ ਉਸ ਨੇ ਭਾਰਤ ਨੂੰ ਬਹੁਤ ਕੁਝ ਦਿੱਤਾ ਹੈਗਾ ਹੈ। ਚਾਹੇ ਤੁਸੀਂ ਇਕਨੋਮਿਕ ਪੱਖੋਂ ਦੇਖੋ, ਇਕਨੋਮਿਕ ਪਾਲਿਸੀ ਪੱਖੋਂ ਦੇਖੋ, ਉਹਨਾਂ ਦੀ ਇੱਕ ਵੱਡੀ ਦੇਣ ਹੈਗੀ ਹੈ।
ਜੀ।
ਚਾਹੇ ਉੱਨੀ ਸੌ ਚੁਰਾਸੀ ਦਾ ਜਿਹੜਾ ਘਟਨਾਕ੍ਰਮ ਹੋਇਆ ਹੈ, ਉਸ ਦੇ ਵਿੱਚ ਵੀ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਵਿਰੋਧ ਜਾਂ ਕੋਈ ਇਸ ਤਰ੍ਹਾਂ ਦਾ ਕਿਤੇ ਆਉਂਦਾ ਨਹੀਂ ਹੈਗਾ ਕਿ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਰਵਾਈ ਕੀਤੀ ਹੋਵੇ।
ਹੂੰ ਜੀ।
ਪਰ ਫਿਰ ਵੀ ਇੰਨੀ ਲੋਇਲਟੀ ਉਸ ਦੇਸ਼ ਦੇ ਨਾਲ ਰੱਖਣ ਦੇ ਨਾਲ ਵੀ ਜਿਹੜਾ ਹੈਗਾ ਹੈ ਕਿ ਬੰਦੇ ਨੂੰ ਜਿਹੜਾ ਹੈਗਾ ਜਾਣ ਤੋਂ ਬਾਅਦ ਇਸ ਤਰ੍ਹਾਂ ਦਾ ਸਤਿਕਾਰ ਨਾ ਦੇਣਾ, ਉਹਨਾਂ ਦਾ ਜਿੱਦਾਂ ਤੁਸੀਂ ਦੱਸਿਆ ਵੀ ਸਸਕਾਰ ਜਿਹੜਾ ਹੈਗਾ ਕਿ ਰਾਜਘਾਟ ਦੀ ਜਗ੍ਹਾ ਤੇ ਜਿੱਥੇ ਪੰਡਤ ਨਹਿਰੂ, ਈਵਨ ਕਿ ਗਿਆਨੀ ਜੈਲ ਸਿੰਘ ਜਾਂ ਹੋਰ ਵੀ ਜਿਹੜੇ ਪੁਰਾਣੇ ਜਿਹੜੇ ਹੈਗੇ ਆ ਉਹਨਾਂ ਦੇ ਹੋਏ ਹੈਗੇ ਆ, ਤੇ ਉੱਥੇ ਨਾ ਹੋਣ ਦੇਣਾ, ਕਿਤੇ ਨਾ ਕਿਤੇ ਇਹ ਫਿਰ ਸਟੇਟ ਦਾ ਜਿਹੜਾ ਵਿਤਕਰਾ ਹੈਗਾ ਏ ਉਹ ਸਾਬਿਤ ਹੁੰਦਾ ਹੈਗਾ।
ਹੂੰ ਹੂੰ
ਭਾਵੇਂ ਤੁਸੀਂ ਟੈਕਨੀਕਲਟੀਜ਼ 'ਚ ਜਾ ਕੇ ਜਿੰਨੇ ਮਰਜ਼ੀ ਰੀਜ਼ਨ ਦੇ ਦਿਓ। ਹੁਣ Diljit Dosanjh ਹੈਗਾ, ਸਿੰਗਰ ਹੈਗਾ ਇੱਕ, ਠੀਕ ਹੈ, ਹੁਣ ਉਹਨੂੰ ਹਰੇਕ ਆਪਣੇ ਸ਼ੋਅ ਦੇ ਵਿੱਚ ਪਿੱਛੇ ਝੰਡਾ ਲਾਉਣਾ ਪੈਂਦਾ ਹੈ, ਜਾਂ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਉਹਨੂੰ ਹੁਣ ਜਿਹੜੇ ਡਿਵੋਸ਼ਨਲ ਭਗਤੀ ਦੇ ਜਿਹੜੇ Song ਹੈਗੇ ਨੇ ਉਹ ਉਹਨੂੰ ਹਿੰਦੂ ਧਰਮ ਦੇ ਵੀ ਕਰਨੇ ਪੈਂਦੇ ਨੇ।
ਜੀ, ਜੀ।
ਇੰਨਾ ਕੁਛ ਕਰਨ ਦੇ ਬਾਵਜੂਦ ਵੀ ਉਹਦੇ ਸਿਰ ਤੇ ਪੱਗ ਹੋਣ ਕਰਕੇ ਉਹ ਐਕਸੈਪਟਡ ਨਹੀਂ ਹੈ। ਜੇ ਕੇਜਰੀਵਾਲ ਦੇ ਲਈ ਦਿੱਲੀ ਦੇ ਵਿੱਚ ਧਰਨੇ ਲੱਗ ਸਕਦੇ ਨੇ, ਜਾਂ ਜਦੋਂ ਕੇਜਰੀਵਾਲ ਅੰਦਰ ਸੀ ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦੇ ਸਾਰੇ ਦੇ ਸਾਰੇ ਜੇ ਆਪਾਂ ਕਹਿ ਲਈਏ ਕਿ ਐਮਪੀਜ਼ ਐਮ ਐਲ ਏ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆਏ ਸੀ, ਉਹ ਕਹਿੰਦੇ ਫਿਰ ਕਿਸਾਨੀ ਦੇ ਲਈ ਕਿਉਂ ਨਹੀਂ ਲੱਗ ਸਕਦੇ।
ਜੀ।
ਇਸ ਤੋਂ ਇਲਾਵਾ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਵੀ ਜਿਹੜਾ ਹੈ ਕਿਤੇ ਨਾ ਕਿਤੇ ਕਿ ਉਸ ਨੂੰ ਰਾਜਨੀਤਿਕ ਏਜੰਡੇ ਦੇ ਲਈ ਜਿਹੜਾ ਹੈ ਵਰਤਿਆ ਜਾ ਰਿਹਾ ਹੈ, ਇਸ ਤਰ੍ਹਾਂ ਦੇ ਜਿਹੜੇ ਗੰਭੀਰ ਜਿਹੜੇ ਐਲੀਗੇਸ਼ਨ ਨੇ ਮੁੱਖ ਮੰਤਰੀ ਦੇ ਉੱਤੇ ਲਗਾਏ ਹੋਏ ਨੇ।
ਬੀਤੇ ਹਫਤੇ ਇੱਕ ਖਬਰ ਅਜਿਹੀ ਸਾਹਮਣੇ ਆਈ ਜਿੱਥੇ ਵਿਤਕਰਾ ਸਿੱਖਾਂ ਦੇ ਨਾਲ ਪੁਰਜ਼ੋਰ ਤਰੀਕੇ ਦੇ ਨਾਲ ਸਾਹਮਣੇ ਨਜ਼ਰ ਆਇਆ। ਗੱਲ ਅਸੀਂ ਕਰ ਰਹੇ ਹਾਂ ਡਾਕਟਰ ਮਨਮੋਹਨ ਸਿੰਘ ਦੇ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਣ ਤੋਂ ਬਾਅਦ ਜੋ ਉਹਨਾਂ ਦਾ ਅੰਤਿਮ ਸੰਸਕਾਰ ਜਿਸ ਕਹਿ ਲਓ ਮਾਣ ਸਤਿਕਾਰ ਦੇ ਨਾਲ ਅਜਿਹੇ ਸਥਾਨ ਦੇ ਉੱਤੇ ਕੀਤਾ ਜਾਣਾ ਚਾਹੀਦਾ ਸੀ ਜਿੱਥੇ ਪਿਛਲੇ ਪ੍ਰਧਾਨ ਮੰਤਰੀਆਂ ਦਾ ਹੋਇਆ, ਉੱਥੇ ਨਹੀਂ ਬਲਕਿ ਇੱਕ ਕਹਿ ਲਓ ਨਿਗਮ ਬੋਧ ਘਾਟ, ਜੋ ਕਹਿ ਲਓ ਰਾਜਘਾਟ ਵਰਗੀ ਥਾਂ ਤੋਂ ਹਟ ਕੇ ਨਿਗਮ ਬੋਧ ਘਾਟ ਦੇ ਵਿੱਚ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਸਮਝੀਏ ਕਿ ਮੌਜੂਦਾ ਸਰਕਾਰ ਦੇ ਲਈ ਪਿਛਲੇ ਦਸ ਸਾਲ, ਸਾਲ ਦੋ ਹਜ਼ਾਰ ਚਾਰ ਤੋਂ ਲੈ ਕੇ ਚੌਦਾਂ ਤੱਕ ਰਹੇ ਪ੍ਰਧਾਨ ਮੰਤਰੀ ਭਾਰਤ ਦੇ ਪ੍ਰਧਾਨ ਮੰਤਰੀ ਨਹੀਂ?
ਬਿਲਕੁਲ, ਇਹ ਮੁੱਦਾ ਕਾਫੀ ਆਪਾਂ ਕਹਿ ਲਈਏ ਇਸ ਨੂੰ ਭਾਰਤੀ ਮੀਡੀਆ ਦੇ ਵਿੱਚ ਵੀ ਕਾਫੀ ਇੱਥੇ ਡਿਬੇਟਸ ਵਗੈਰਾ ਹੋਈਆਂ ਨੇ। ਸਰਕਾਰ ਨੇ ਆਪਣੇ ਜਿਹੜੇ ਆਪਾਂ ਕਹਿ ਲਈਏ ਕਿ ਟੈਕਨੀਕਲ ਰੀਜ਼ਨਸ ਬਹੁਤ ਸਾਰੇ ਜਿਹੜੇ ਦਿੱਤੇ ਹੋ ਸਕਦੇ ਨੇ, ਪਰ ਕਿਤੇ ਨਾ ਕਿਤੇ ਤੁਸੀਂ ਇਹ ਦੇਖੋ ਕਿ ਜਦੋਂ ਆਪਾਂ ਗੱਲ ਸਰਦਾਰ ਮਨਮੋਹਨ ਸਿੰਘ ਦੀ ਕਰਦੇ ਹਾਂ ਤੇ ਉਹ ਇੱਕ ਸਟੇਟ ਦੇ ਬੀਬੇ ਪੁੱਤ ਦੇ ਵਜੋਂ ਵਿਚਰੇ ਹੈਗੇ ਨੇ। ਆਪਾਂ ਕਹਿ ਲਈਏ ਕਿ ਉਹਨਾਂ ਨੇ ਉਹਨਾਂ ਦਾ ਸਾਰਾ ਜਿਹੜਾ ਕਾਰਜਕਾਲ ਹੈਗਾ ਹੈ, ਕਿਤੇ ਨਾ ਕਿਤੇ ਉਸ ਨੇ ਭਾਰਤ ਨੂੰ ਬਹੁਤ ਕੁਝ ਦਿੱਤਾ ਹੈਗਾ ਹੈ। ਚਾਹੇ ਤੁਸੀਂ ਇਕਨੋਮਿਕ ਪੱਖੋਂ ਦੇਖੋ, ਇਕਨੋਮਿਕ ਪਾਲਿਸੀ ਪੱਖੋਂ ਦੇਖੋ, ਉਹਨਾਂ ਦੀ ਇੱਕ ਵੱਡੀ ਦੇਣ ਹੈਗੀ ਹੈ।
ਜੀ।
ਚਾਹੇ ਉੱਨੀ ਸੌ ਚੁਰਾਸੀ ਦਾ ਜਿਹੜਾ ਘਟਨਾਕ੍ਰਮ ਹੋਇਆ ਹੈ, ਉਸ ਦੇ ਵਿੱਚ ਵੀ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਵਿਰੋਧ ਜਾਂ ਕੋਈ ਇਸ ਤਰ੍ਹਾਂ ਦਾ ਕਿਤੇ ਆਉਂਦਾ ਨਹੀਂ ਹੈਗਾ ਕਿ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਰਵਾਈ ਕੀਤੀ ਹੋਵੇ।
ਹੂੰ ਜੀ।
ਪਰ ਫਿਰ ਵੀ ਇੰਨੀ ਲੋਇਲਟੀ ਉਸ ਦੇਸ਼ ਦੇ ਨਾਲ ਰੱਖਣ ਦੇ ਨਾਲ ਵੀ ਜਿਹੜਾ ਹੈਗਾ ਹੈ ਕਿ ਬੰਦੇ ਨੂੰ ਜਿਹੜਾ ਹੈਗਾ ਜਾਣ ਤੋਂ ਬਾਅਦ ਇਸ ਤਰ੍ਹਾਂ ਦਾ ਸਤਿਕਾਰ ਨਾ ਦੇਣਾ, ਉਹਨਾਂ ਦਾ ਜਿੱਦਾਂ ਤੁਸੀਂ ਦੱਸਿਆ ਵੀ ਸਸਕਾਰ ਜਿਹੜਾ ਹੈਗਾ ਕਿ ਰਾਜਘਾਟ ਦੀ ਜਗ੍ਹਾ ਤੇ ਜਿੱਥੇ ਪੰਡਤ ਨਹਿਰੂ, ਈਵਨ ਕਿ ਗਿਆਨੀ ਜੈਲ ਸਿੰਘ ਜਾਂ ਹੋਰ ਵੀ ਜਿਹੜੇ ਪੁਰਾਣੇ ਜਿਹੜੇ ਹੈਗੇ ਆ ਉਹਨਾਂ ਦੇ ਹੋਏ ਹੈਗੇ ਆ, ਤੇ ਉੱਥੇ ਨਾ ਹੋਣ ਦੇਣਾ, ਕਿਤੇ ਨਾ ਕਿਤੇ ਇਹ ਫਿਰ ਸਟੇਟ ਦਾ ਜਿਹੜਾ ਵਿਤਕਰਾ ਹੈਗਾ ਏ ਉਹ ਸਾਬਿਤ ਹੁੰਦਾ ਹੈਗਾ।
ਹੂੰ ਹੂੰ
ਭਾਵੇਂ ਤੁਸੀਂ ਟੈਕਨੀਕਲਟੀਜ਼ 'ਚ ਜਾ ਕੇ ਜਿੰਨੇ ਮਰਜ਼ੀ ਰੀਜ਼ਨ ਦੇ ਦਿਓ ਕਿ ਸਰਕਾਰ ਨੇ ਜੀ ਇੱਥੇ ਅਸੀਂ ਕੋਈ ਜਗ੍ਹਾ ਨਹੀਂ ਬਣਾ ਸਕਦੇ, ਸਮਾਰਕ ਨਹੀਂ ਬਣਾ ਸਕਦੇ, ਜਾਂ ਦੋ ਹਜ਼ਾਰ ਤਿੰਨ 'ਚ ਰੂਲ ਪਾਸ ਹੋ ਗਿਆ ਸੀ ਕਿ ਜਾਂ ਤੇਰਾਂ 'ਚ ਪਾਸ ਹੋ ਗਿਆ ਸੀ ਕਿ ਇੱਥੇ ਹੋਰ ਕਿਸੇ ਦਾ ਨਹੀਂ ਹੋਏਗਾ। ਇਹ ਤਾਂ ਹੁਣ ਭਵਿੱਖ ਦੇ ਵਿੱਚ ਹੈ ਨਾ ਕਿ ਹੁਣ ਫਿਊਚਰ ਦੇ ਵਿੱਚ ਕੀ ਫਿਰ ਇੱਥੇ ਕਿਸੇ ਦਾ ਵੀ ਨਹੀਂ ਹੋਏਗਾ, ਜਾਂ ਤੇ ਇਹ ਗੱਲਾਂ ਫਿਰ ਉਦੋਂ ਕਲੀਅਰ ਹੋਣਗੀਆਂ।
ਜੀ
ਇਹ ਚੀਜ਼ ਨੂੰ ਲੈ ਕੇ ਜਿੱਦਾਂ ਕਾਫੀ ਸਾਰੇ ਲੋਕਾਂ ਨੇ ਜਿਹੜਾ ਹੈਗਾ ਇਸ ਤੇ ਮਾਈਂਡ ਜਾਂ ਇਤਰਾਜ਼ ਆਪਾਂ ਕਹਿ ਲਈਏ ਕਿ ਜਤਾਇਆ ਹੈਗਾ ਹੈ ਕਿ ਕਿਤੇ ਨਾ ਕਿਤੇ ਇੱਥੇ ਵੀ ਜਿਹੜਾ ਹੈ ਸਿੱਖਾਂ ਦੇ ਨਾਲ ਵਿਤਕਰਾ ਜਿਹੜਾ ਕੀਤਾ ਗਿਆ ਹੈ। ਤੁਸੀਂ ਗੱਲ ਕੀਤੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਦੀ, ਉਹਨਾਂ ਨੇ ਵੀ ਇਹ ਮਸਲੇ ਨੂੰ ਜਿਹੜਾ ਹੈ ਉਭਾਰਿਆ ਹੈਗਾ ਔਰ ਉਹਨਾਂ ਨੇ ਇੱਕ ਗੱਲ ਜਿਹੜੀ ਹੋਰ ਦੱਸੀ ਹੈਗੀ ਉਹਨਾਂ ਦੇ ਬਿਆਨ ਦੇ ਵਿੱਚ ਲੱਗੀ, ਉਹ ਕਹਿੰਦੇ ਨੇ ਕਿ ਬੰਗਲਾਦੇਸ਼ ਨੂੰ ਬਣਾਉਣ ਵਾਲੇ ਜਨਰਲ ਜਗਜੀਤ ਸਿੰਘ ਅਰੋੜਾ, ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਕਿ ਆਰਮੀ ਚੀਫ ਦੇ ਦਫ਼ਤਰ 'ਚ ਜਿਹੜੀਆਂ ਫੋਟੋਆਂ ਸੀ ਉਹ ਉਤਰਵਾ ਦਿੱਤੀਆਂ ਗਈਆਂ ਨੇ। ਹੁਣ ਇਹਦੇ ਬਾਰੇ ਸਾਡੇ ਕੋਲ ਕੋਈ ਬਕਾਇਦਾ ਪੁਸ਼ਟੀ ਨਹੀਂ ਹੈ, ਪਰ ਜੇ ਮਾਨ ਸਾਹਿਬ ਨੇ ਕਿਹਾ ਹੈਗਾ ਹੈ, ਜੇ ਇਸ ਤਰ੍ਹਾਂ ਦਾ ਹੋਇਆ ਹੈਗਾ ਹੈ, ਤੇ ਫਿਰ ਉਹੀ ਹੈ ਕਿ ਇਤਿਹਾਸ ਦੇ ਵਿੱਚ ਜੋ ਸਿੱਖਾਂ ਦਾ ਰੋਲ ਜਿਸ ਤਰੀਕੇ ਨਾਲ ਰਿਹਾ ਹੋਇਆ ਹੈ ਉਸ ਨੂੰ ਜਾਂ ਤੇ ਜਾਣਬੁੱਝ ਕੇ ਖਤਮ ਕੀਤਾ ਜਾ ਰਿਹਾ ਹੈ, ਜਾਂ ਕੋਈ ਇੱਦਾਂ ਦਾ ਕੋਈ ਫਰਜ਼ਾਈਲ ਜਾਂ ਕੋਈ ਫਰਿੰਜ ਐਲੀਮੈਂਟ ਜਿਹੜਾ ਹੈਗਾ, ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਚਾਹੁੰਦਾ ਹੈ, ਜਿਹੜਾ ਸਿੱਖਾਂ ਨੂੰ ਬਰਦਾਸ਼ਤ ਨਹੀਂ ਕਰਦਾ ਹੈਗਾ, ਭਾਵੇਂ ਉਹ ਸਿੱਖ ਜਿੰਨਾ ਮਰਜ਼ੀ ਹੈਗਾ ਹੈ ਰਾਸ਼ਟਰਵਾਦੀ ਹੋਵੇ, ਜਿੰਨਾ ਮਰਜ਼ੀ ਉਹਨੇ ਭਾਵੇਂ ਆਪਣੀ ਕੌਮ ਨੂੰ ਪਿੱਛੇ ਛੱਡਿਆ ਹੋਵੇ ਤੇ ਦੇਸ਼ ਨੂੰ ਅੱਗੇ ਰੱਖਿਆ ਹੋਵੇ, ਉਹ ਤਾਂ ਵੀ ਜਿਹੜਾ ਹੈਗਾ ਉੱਥੇ ਐਕਸੈਪਟਡ ਨਹੀਂ ਹੈਗਾ।
ਜੀ
ਇਹਦੇ 'ਚ ਜੇ ਆਪਾਂ ਹੋਰ ਜੇ ਗੱਲ ਤੁਸੀਂ ਐਡ ਕਰਨੀ ਹੋਵੇ, ਹੁਣ Diljit Dosanjh ਹੈਗਾ, ਸਿੰਗਰ ਹੈਗਾ ਇੱਕ, ਠੀਕ ਹੈ, ਹੁਣ ਉਹਨੂੰ ਹਰੇਕ ਆਪਣੇ ਸ਼ੋਅ ਦੇ ਵਿੱਚ ਪਿੱਛੇ ਝੰਡਾ ਲਾਉਣਾ ਪੈਂਦਾ ਹੈ, ਜਾਂ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਉਹਨੂੰ ਹੁਣ ਜਿਹੜੇ ਡਿਵੋਸ਼ਨਲ ਭਗਤੀ ਦੇ ਜਿਹੜੇ Song ਹੈਗੇ ਨੇ ਉਹ ਉਹਨੂੰ ਹਿੰਦੂ ਧਰਮ ਦੇ ਵੀ ਕਰਨੇ ਪੈਂਦੇ ਨੇ।
ਜੀ, ਜੀ।
ਇੰਨਾ ਕੁਛ ਕਰਨ ਦੇ ਬਾਵਜੂਦ ਵੀ ਉਹਦੇ ਸਿਰ ਤੇ ਪੱਗ ਹੋਣ ਕਰਕੇ ਉਹ ਐਕਸੈਪਟਡ ਨਹੀਂ ਹੈ। ਫਿਰ ਆਹੀ ਇਹਦਾ ਮੋਰਲ ਆਫ the story ਤੇ ਆਹੀ ਨਿਕਲਦੀ ਹੈਗੀ ਹੈ ਨਾ ਕਿ ਜਿਹੜੀ ਪੱਗ ਹੈਗੀ ਹੈ ਕਿਤੇ ਨਾ ਕਿਤੇ ਫਿਰ ਉਹੀ ਅੜਿੱਕਾ ਹੈਗੀ ਹੈ ਫਿਰ ਸਾਰੇ ਮਸਲੇ ਦੇ ਵਿੱਚ, ਕਿ ਕਿਤੇ ਨਾ ਕਿਤੇ ਸਿੱਖਾਂ ਦੀ ਜਿਹੜੀ ਉਹ ਚੜ੍ਹਤ ਹੈ ਉਹ ਚੀਜ਼ ਬਰਦਾਸ਼ਤ ਫਿਰ ਨਹੀਂ ਹੈਗੀ ਕਿ ਕਿਸੇ ਇੱਕ ਹਿੱਸੇ ਨੂੰ, ਆਪਾਂ ਇਹ ਨਹੀਂ ਕਹਿੰਦੇ ਵੀ ਬਹੁਤ ਸਾਰੇ ਹਿੱਸੇ ਨੂੰ, ਕਿਸੇ ਇੱਕ ਹਿੱਸੇ ਨੂੰ ਕਿਤੇ ਨਾ ਕਿਤੇ ਉਹ ਚੀਜ਼ ਬਰਦਾਸ਼ਤ ਨਹੀਂ ਹੈਗੀ।
ਜੀ
ਫਿਰ ਉਹ ਸਮੇਂ-ਸਮੇਂ ਤੇ ਜਦੋਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਤੇ ਉਹ ਫਿਰ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਹੈਗੀਆਂ ਨੇ ਕਿ ਪ੍ਰਤੱਖ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਣੀਆਂ ਨੇ, ਜਿੱਦਾਂ ਹੁਣ ਇਹ ਡਾਕਟਰ ਮਨਮੋਹਨ ਸਿੰਘ ਵਾਲਾ ਹੋਇਆ।
ਜੀ ਜੀ।
ਤੇ ਜੇ ਇਹਨਾਂ ਦਾ ਮਤਲਬ ਇਹਨਾਂ ਨੇ ਸਹੀ ਮੈਸੇਜ ਦੇਣਾ ਹੁੰਦਾ ਤੇ ਇਹਨੂੰ ਵੀ ਉਸ ਤਰੀਕੇ ਦਾ ਆਪਾਂ ਕਹਿ ਲਈਏ ਕਿ ਵੱਡੇ ਪੱਧਰ ਤੇ ਸਟੇਟ ਵੱਲੋਂ ਜਾਂ ਸਰਕਾਰ ਵੱਲੋਂ ਹੁੰਦਾ ਕਿ ਹਾਂ ਭਾਈ ਅਸੀਂ ਇਹਦਾ ਸਤਿਕਾਰ ਕਰਦੇ ਹਾਂ, ਇਹਨੂੰ ਵੀ ਇੰਨਾ ਵੱਡਾ ਆਪਾਂ ਕਹਿ ਲਈਏ ਕਿ ਉਸ ਤਰੀਕੇ ਦਾ ਸਨਮਾਨ ਦਿੰਦੇ ਹੈਗੇ ਆ ਜਿੱਦਾਂ ਦਾ ਬਾਕੀ ਦੇ ਭਾਰਤ ਦੇ ਪ੍ਰਧਾਨ ਮੰਤਰੀਆਂ ਨੂੰ ਦਿੱਤਾ ਹੈਗਾ।
ਜੀ ਜੀ। ਅਜਿਹਾ ਨਹੀਂ ਹੈਗਾ ਯੂਕੇ ਦੇ ਵਾਂਗ ਕਿ ਹਲੇ ਪੰਜ ਸੱਤ ਸਾਡੇ ਕੋਲ ਐਕਸ ਪ੍ਰਾਈਮ ਮਿਨਿਸਟਰ ਹੋਣ ਜੋ ਸਿਆਸਤ ਦੇ ਵਿੱਚ ਵਿਚਰ ਰਹੇ ਹੋਣ।
ਹੂੰ
ਭਾਰਤ ਦੇ ਵਿੱਚ ਸਿਰਫ ਦੋ ਹੀ ਐਕਸ ਪ੍ਰਾਈਮ ਮਿਨਿਸਟਰ ਸੀਗੇ, ਐਚ ਡੀ ਦੇਵੇਗੌੜਾ ਸਾਹਿਬ ਤੇ ਹੁਣ ਮਨਮੋਹਨ ਸਿੰਘ ਜੀ। ਉਹਨਾਂ ਦੇ ਜਾਣ ਤੋਂ ਬਾਅਦ ਹੁਣ ਸਿਰਫ ਦੇਵੇਗੌੜਾ ਸਾਹਿਬ ਰਹਿ ਗਏ ਨੇ। ਅਸੀਂ ਇਹ ਜਾਣਦੇ ਹਾਂ ਸਿਆਸਤ ਦੇ ਵਿੱਚ ਦਿੱਤਾ ਗਿਆ ਸਮਾਂ ਸਿਆਸਤਦਾਨ ਵੱਲੋਂ ਹੋ ਸਕਦਾ ਆਪਣੀ ਸਿਆਸੀ ਪਾਰਟੀ ਦੀ ਆਈਡੀਓਲੋਜੀ ਦੇ ਵਿੱਚ ਰਹਿ ਕੇ ਦਿੱਤਾ ਗਿਆ ਹੋਵੇ, ਲੇਕਿਨ ਜੇਕਰ ਕਿਸੇ ਨੇ ਮੁਲਕ ਦੇ ਲਈ ਕੰਮ ਕੀਤਾ ਜਾਂ ਨਹੀਂ ਕੀਤਾ, ਲੇਕਿਨ ਇਹ ਜ਼ਰੂਰ ਵਾਚਿਆ ਜਾਏ ਕਿ ਉਹਦੀ ਉਹਦੀ ਪੋਜੀਸ਼ਨ ਕੀ ਸੀਗੀ, ਕੀ ਕੁਝ ਉਸਨੇ ਆਪਣੇ ਵੱਲੋਂ ਆਪਣੇ ਮੁਲਕ ਦੇ ਲਈ ਕੀਤਾ ਤੇ ਮੌਜੂਦਾ ਸੱਤਾ ਤੇ ਕੀ ਆਪਣੀ ਸੱਤਾ ਨੂੰ ਬਚਾਉਣ ਦੇ ਲਈ, ਸੱਤਾ ਸੰਭਾਲਣ ਦੇ ਲਈ ਇਹ ਉਹਨਾਂ ਨੇ ਕਿੜ ਕੱਢੀ, ਜਾਂ ਫਿਰ ਕਿਤੇ ਨਾ ਕਿਤੇ ਜਿਵੇਂ ਸਰਦਾਰ ਜਗਜੀਤ ਸਿੰਘ ਜੀ ਨੇ ਕਿਹਾ, ਸਿਰ ਤੇ ਦਸਤਾਰ ਹੀ ਨਹੀਂ ਉਹਨਾਂ ਨੂੰ ਰਾਸ ਆ ਰਹੀ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਖੇਤੀ ਖਰੜਾ ਜੋ ਸਰਕਾਰ ਕੇਂਦਰ ਲੈ ਕੇ ਆਈ ਸੀ ਉਸ ਨੂੰ ਰੱਦ ਕੀਤਾ ਜਾਏ।
ਹੂੰ
ਰਾਜੇਵਾਲ ਸਾਹਿਬ ਨੇ ਮੰਗ ਕੀਤੀ ਹੈ। ਹੁਣ ਇਹਨਾਂ ਦੇ ਵੱਲੋਂ ਵੀ ਥੋੜੀ ਬਹੁਤ ਕਹਿ ਲਓ ਐਕਟਿਵ ਤਾਂ ਹੋ ਗਏ ਨੇ ਜਗਜੀਤ ਸਿੰਘ ਜੀ ਦੇ ਬਿਲਕੁਲ ਨਾਲ ਨਾਲ ਹੀ।
ਜੀ ਜੀ ਬਿਲਕੁਲ
ਇਹ ਇਹ ਹੁਣ ਹੋ ਸਕਦਾ ਹੈ, ਪੋਸੀਬਲ ਹੈ?
ਬਿਲਕੁਲ, ਕਿਉਂਕਿ ਵਿਧਾਨ ਸਭਾ ਦੇ ਵਿੱਚ ਮਤਾ ਸਰਕਾਰ ਕੋਈ ਵੀ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਲਿਆ ਸਕਦੀ ਹੈ ਕਿਸੇ ਵੀ ਤਰ੍ਹਾਂ ਦਾ, ਔਰ ਮੈਜੋਰਟੀ ਹੈਗੀ ਆ, ਔਰ ਇਹਨਾਂ ਨੇ ਮੰਗ ਕੀਤੀ ਹੈਗੀ ਆ ਕਿ ਜਿਹੜਾ ਖੇਤੀਬਾੜੀ ਮੰਡੀਕਰਨ ਦਾ ਜਿਹੜੀ ਡਰਾਫਟ ਪਾਲਿਸੀ ਹੈ ਉਸ ਜਿਹੜੀ ਹੈਗੀ ਆ ਉਸ ਦੇ ਖਿਲਾਫ ਉਹ ਕਿਤੇ ਨਾ ਕਿਤੇ ਜਿਹੜਾ ਖੇਤੀ ਕਾਨੂੰਨਾਂ ਦਾ ਸੋਧਿਆ ਹੋਇਆ ਰੂਪ ਹੈਗੀ ਆ ਤੇ ਉਸ ਨੂੰ ਜਿਹੜਾ ਖਤਮ ਕਰਨ ਦੇ ਲਈ ਇਸ ਨੂੰ ਜਿਹੜਾ ਹੈਗਾ ਕਿ ਬਕਾਇਦਾ ਵਿਧਾਨ ਸਭਾ 'ਚ ਮਤਾ ਲਿਆ ਕੇ ਉਸ ਨੂੰ ਰੱਦ ਕੀਤਾ ਜਾਵੇ ਕਿ ਪੰਜਾਬ ਉਸ ਨੂੰ ਰੱਦ ਕਰਦਾ ਹੈ ਕਿ ਅਸੀਂ ਜਾਂ ਇੱਥੇ ਹੈਗਾ ਵਿਚਾਰ ਨਹੀਂ ਕਰ ਸਕਦੇ।
ਜੀ
ਤੇ ਬਾਕੀ ਜੇ ਆਪਾਂ ਕਹੀਏ ਕਿ ਜਿਹੜੀ ਪਾਲਿਸੀ ਹੈਗੀ ਹੈ, ਖਾਸ ਕਰਕੇ ਜਿਹੜੀ ਖੇਤੀ ਮੰਡੀਕਰਨ ਪਾਲਿਸੀ ਹੈਗੀ ਹੈ, ਇਸ ਨੂੰ ਕੌਮੀ ਨੀਤੀ ਦਾ ਢਾਂਚਾ ਇਖਤਿਆਰ ਦਿੱਤਾ ਗਿਆ, ਜਿਸ ਤਰੀਕੇ ਦੇ ਨਾਲ ਪੱਚੀ ਨਵੰਬਰ ਨੂੰ ਆਉਂਦੀ ਹੈਗੀ ਹੈ, ਪੰਦਰਾਂ ਦਿਨ ਦਾ ਸਟੇਟਸ ਨੂੰ ਸਮਾਂ ਦਿੱਤਾ ਜਾਂਦਾ ਕਿ ਤੁਸੀਂ ਇੱਥੇ ਆਪਣੀਆਂ ਫੀਡਬੈਕਸ ਦਿਓ। ਔਰ ਕਿਹਾ ਇਹ ਜਾਂਦਾ ਹੈਗਾ ਕਿ ਦੇਸ਼ ਦਾ ਜਿਹੜਾ ਮੌਜੂਦਾ ਮੰਡੀਕਰਨ ਜਿਹੜਾ ਢਾਂਚਾ ਹੈਗਾ ਉਸ ਦੇ ਵਿੱਚ ਬਹੁਤ ਸਾਰੀਆਂ ਕਹਿੰਦੇ ਵੀ ਕਮੀਆਂ ਹੈਗੀਆਂ ਨੇ, ਤੇ ਇਹੀ ਸਾਰਾ ਕੁਝ ਕਿਤੇ ਨਾ ਕਿਤੇ ਪ੍ਰਾਈਵੇਟ ਪਲੇਅਰ ਦੀ ਜਿਹੜੀ ਐਂਟਰੀ ਹੈਗੀ ਆ ਉਸ ਦੇ ਨਾਲ ਜੋੜ ਕੇ ਆਪਾਂ ਦੇਖ ਸਕਦੇ ਹਾਂ।
ਜੀ
ਔਰ ਇਹ ਜਿਹੜੀ ਮੰਡੀਕਰਨ ਨੀਤੀ ਹੈ ਦੁਬਾਰਾ ਉਹੀ ਕਾਰਪੋਰੇਟ ਪੱਖੀ, ਜਾਂ ਜਦੋਂ ਆਪਾਂ ਕਹਿ ਲਈਏ ਕਿ ਜਦੋਂ ਕੋਵਿਡ ਵਾਲਾ ਸਮਾਂ ਜਦੋਂ ਹੋਇਆ ਸੀ ਨਾ, ਤੇ ਉਦੋਂ ਸਾਰੀਆਂ ਹੀ ਸਾਰੇ ਕੰਮਕਾਰ ਬੰਦ ਹੋ ਗਏ, ਸਾਰਾ ਕੁਝ ਬੰਦ ਹੋ ਗਿਆ, ਪਰ ਜਿਹੜੀ ਭਾਰਤ ਦੀ ਜੀ ਡੀ ਪੀ ਹੈਗੀ ਹੈ ਨਾ ਉਸ ਨੂੰ ਖੇਤੀ ਨੇ ਜਿਹੜਾ ਉੱਪਰ ਚੱਕ ਕੇ ਰੱਖਿਆ, ਕਿਉਂਕਿ ਬੰਦਾ ਚਾਹੇ ਮਰ ਰਿਹਾ ਹੋਵੇ, ਚਾਹੇ ਬੰਦਾ ਜੀ ਰਿਹਾ ਹੋਵੇ, ਮਤਲਬ ਜਿਹੜੇ ਮਰਜ਼ੀ ਹਾਲਾਤਾਂ 'ਚ ਹੋਵੇ, ਖਾਣਾ ਤੇ ਉਹਨੇ ਖਾਣਾ ਹੀ ਹੈ।
ਬਿਲਕੁਲ।
ਤੇ ਇਹ ਗੱਲ ਕਾਰਪੋਰੇਟ ਨੂੰ ਵੀ ਪਤਾ ਲੱਗ ਗਈ ਕਿ ਕਿ ਬੰਦਾ ਬਾਕੀ ਦੇ ਸਾਰੇ ਕੰਮ ਬੰਦ ਕਰ ਸਕਦਾ ਹੈ। ਹੁਣ ਕੋਵਿਡ ਵਰਗੀ ਮਹਾਮਾਰੀ ਆਈ, ਆਪਾਂ ਦੇਖਿਆ ਕਿ ਦੁਕਾਨਾਂ ਬੰਦ ਹੋ ਗਈਆਂ, ਲੋਕਾਂ ਨੇ ਕੱਪੜੇ ਲੈਣੇ ਬੰਦ ਕਰਤੇ ਹੋਣਗੇ, ਫੋਨ ਲੈਣੇ ਬੰਦ ਕਰਤੇ ਹੋਣਗੇ, ਬਾਕੀ ਦੇ ਬਿਜ਼ਨੈਸਸ ਬੰਦ ਕਰਤੇ ਹੋਣਗੇ, ਪਰ ਖੇਤੀ ਵੀ ਚੱਲਣੀ ਹੈ, ਲੋਕਾਂ ਨੇ ਸਮਾਨ ਵੀ ਬਾਏ ਕਰਨਾ ਹੈ।
ਹੂੰ
ਤੇ ਉਹਨਾਂ ਨੇ ਇਹ ਜੀਡੀਪੀ ਨੂੰ ਕਿਤੇ ਨਾ ਕਿਤੇ ਰੋਕ ਕੇ ਰੱਖਿਆ। ਤੇ ਫਿਰ ਜਦੋਂ ਇਹ ਕਾਰਪੋਰੇਟ ਨੂੰ ਪਤਾ ਲੱਗਿਆ ਕਿ ਭਾਈ ਇਹ ਜਿਹੜਾ ਹੈਗਾ ਬੜਾ ਲਾਹੇਵੰਦ ਸੌਦਾ ਹੈਗਾ ਹੈ, ਦੂਜਾ ਜਿਹੜਾ ਹੈਗਾ ਹੈ ਕਿ ਇੱਕ ਸਿਲਕ ਰੂਟ ਜਿਹੜਾ ਬਣ ਰਿਹਾ ਹੈਗਾ ਹੈ, ਜਾਂ ਆਪਾਂ ਕਹਿ ਲਈਏ ਕਿਤੇ ਨਾ ਕਿਤੇ ਭਾਰਤ ਦਾ ਵਪਾਰ ਆਉਣ ਵਾਲੇ ਸਮੇਂ ਦੇ ਵਿੱਚ ਮੱਧ ਏਸ਼ੀਆ ਤੋਂ ਹੁੰਦਾ ਹੋਇਆ ਜਿਹੜਾ ਈਵਨ ਕਿ ਯੂਰਪ ਤੱਕ ਜਾਣ ਦੀਆਂ ਖਬਰਾਂ ਵੀ ਹੈਗੀਆਂ ਨੇ, ਖਾਸ ਕਰਕੇ ਪੰਜਾਬ ਦੇ ਵਿੱਚੋਂ ਦੀ ਹੋ ਕੇ ਜਾਂ ਪਾਕਿਸਤਾਨ ਵਾਲੇ ਬੰਨੇ ਇੱਧਰੋਂ ਦੀ ਨਿਕਲਣਾ ਹੈਗਾ ਹੈ। ਇਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਾਰਪੋਰੇਟ ਉੱਥੇ ਆਪਣੀ ਐਂਟਰੀ ਮਾਰਨਾ ਚਾਹੁੰਦਾ ਹੈ ਕਿ ਜਿੱਥੋਂ ਜਿੱਥੋਂ ਨਿਕਲੇ ਉਹ ਸਾਰਾ ਜਿਹੜਾ ਜ਼ਮੀਨਾਂ ਉਹ ਸਾਰਾ ਕੁਝ ਸਾਡੇ ਕੋਲ ਹੋਵੇ, ਜਾਂ ਉਹ ਆਪਾਂ ਕਹਿ ਲਈਏ। ਤੇ ਇਹ ਕਾਫੀ ਕੁਝ ਜਿੱਦਾਂ ਆਪਾਂ ਕਹਿ ਲਈਏ ਨਾ ਕਿ ਉੱਥੇ ਜੋ ਕੁਝ ਦੂਸਰੇ ਬਿੱਲ ਦੇ ਵਿੱਚ ਸੀ, ਚਾਹੇ ਉਹ ਕੰਟਰੈਕਟ ਫਾਰਮਿੰਗ ਵਾਲਾ ਮਸਲਾ ਸੀ, ਤੇ ਉਹ ਮਤਲਬ ਕਿਤੇ ਨਾ ਕਿਤੇ ਜਿਹੜੀ ਸਰਕਾਰੀ ਮੰਡੀ ਹੈਗੀ ਆ ਉਸ ਨੂੰ ਖਤਮ ਕਰਨਾ ਚਾਹੁੰਦੇ ਨੇ। ਜਿਹੜੀ ਇਹ ਨੀਤੀ ਵੀ ਆਪਾਂ ਕਹਿ ਲਈਏ ਕਿ ਦੁਬਾਰਾ ਜਿਹੜਾ ਹੈ ਜਿੰਨ ਜਿਹੜਾ ਬੋਤਲ ਚੋਂ ਬਾਹਰ ਆਉਣ ਵਾਲਾ ਆਪਾਂ ਕਹਿ ਸਕਦੇ ਹਾਂ ਕਿ ਹੈਗਾ ਹੈ ਕਿ ਜਿਹੜੇ ਤਿੰਨ ਬਿੱਲ ਕੈਂਸਲ ਕਰਵਾ ਕੇ ਆਏ ਸੀ ਉਹ ਉਹਨਾਂ ਨੇ ਬੈਕ ਐਂਡ ਤੋਂ ਦੂਜੇ ਬੰਨਿਓ ਲਿਆ ਕੇ ਜਿਹੜਾ ਇਹ ਸਾਹਮਣੇ ਰੱਖ ਦਿੰਦੇ ਨੇ। ਹੋਰ ਇਸ ਦੇ ਵਿੱਚ ਕੀ ਹੈ, ਉਹ ਕਹਿੰਦੇ ਕਿ ਜਿਹੜੇ ਗੋਦਾਮ ਹੈਗੇ ਨੇ ਜਾਂ ਕੋਲਡ ਸਟੋਰੇਜ ਨੇ ਜਾਂ ਜਿਹੜੇ ਪ੍ਰਾਈਵੇਟ ਸਾਈਲੋਜ਼ ਨੇ, ਪੰਜਾਬ ਦੇ ਵਿੱਚ ਅਡਾਨੀ ਦੇ ਬਹੁਤ ਸਾਰੇ ਸਾਈਲੋਜ਼ ਹੈਗੇ ਨੇ, ਇਹਨਾਂ ਨੂੰ ਮੰਡੀ ਦੇ ਵਜੋਂ ਘੋਸ਼ਿਤ ਕਰ ਦਿਓ।
ਹੂੰ
ਹੋਏਗਾ ਕੀ ਕਿ ਸਟਾਰਟਿੰਗ ਦੇ ਵਿੱਚ ਕਿਸਾਨਾਂ ਨੂੰ ਹੋ ਸਕਦਾ ਵੀ ਇੱਕ ਦੋ ਸਾਲ ਜਿਹੜਾ ਹੈ ਬਹੁਤ ਵਧੀਆ ਪ੍ਰਾਈਸ ਜਿਹੜਾ ਦਿੱਤਾ ਜਾਵੇ, ਤੇ ਫਿਰ ਵੱਡੀਆਂ ਵੱਡੀਆਂ ਐਡਾਂ ਲੱਗਣਗੀਆਂ ਜੀ ਕਿਸਾਨਾਂ ਦੀ ਇਨਕਮ ਜਿਹੜੀ ਅਸੀਂ ਦੁੱਗਣੀ ਤਿੱਗਣੀ ਕਰਤੀ।
ਠੀਕ, ਦੁੱਗਣੀ ਤਿਗਣੀ ਕਰਤੀ,
ਤੇ ਪਰ ਜਦੋਂ ਜਿਹੜੀਆਂ ਮੰਡੀਆਂ ਖਤਮ ਹੋ ਜਾਣਗੀਆਂ, ਹੁਣ ਇੱਕ ਉਹਨਾਂ ਕੋਲ ਫਿਰ ਕੋਈ ਰਾਹ ਨਹੀਂ ਬਚੇਗਾ, ਫਿਰ ਉਹ ਪ੍ਰਾਈਸ ਡਾਊਨ ਕਰ ਦੇਣਗੇ।
ਉਹਨਾਂ ਕੋਲ ਰਾਹ ਨਹੀਂ ਬਚੇਗਾ। ਹੂੰ
ਔਰ ਇਹ ਹੋ ਰਿਹਾ ਹੈਗਾ ਆਲਰੇਡੀ। ਹੁਣ ਪੰਜਾਬ ਦੇ ਵਿੱਚ ਮੰਡੀ ਸਿਸਟਮ ਬਹੁਤ ਜ਼ਿਆਦਾ ਸਟਰੋਂਗ ਹੈਗਾ ਹੈ, ਪੰਜਾਬ ਤੋਂ ਬਾਅਦ ਹਰਿਆਣੇ ਦਾ ਆਉਂਦਾ ਹੈਗਾ ਹੈ।
ਜੀ
ਹੁਣ ਯੂਪੀ ਦੀ ਫਸਲ, ਮੱਧ ਪ੍ਰਦੇਸ਼ ਦੀ ਫਸਲ, ਉੱਥੇ ਮੰਡੀ ਸਿਸਟਮ ਬਿਲਕੁਲ ਨਹੀਂ ਹੈਗਾ, ਤਾਂ ਹੀ ਉੱਥੋਂ ਦੇ ਜਿਹੜੇ ਕਿਸਾਨ ਰੋਂਦੇ ਨੇ। ਤੇ ਪੰਜਾਬ ਦੇ ਹਰਿਆਣੇ ਦੇ ਕਿਸਾਨ ਸਿਰਫ ਇੱਕ ਸਟਰੋਂਗ ਮੰਡੀ ਸਿਸਟਮ ਹੋਣ ਦੇ ਕਰਕੇ ਇੱਕ ਜਿਹੜਾ ਇੱਕ ਸੈਟਅਪ ਬਣਿਆ ਹੋਇਆ ਹੈ। ਹੁਣ ਇਹ ਇੱਥੇ ਇੱਕ ਕਸ਼ਮਕਸ਼ ਜਾਂ ਮੋਰਚਾ ਚੱਲ ਰਿਹਾ ਹੈ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ ਕਿ ਐਮਐਸਪੀ ਤੋਂ ਥੱਲੇ ਕੋਈ ਖਰੀਦ ਨਾ ਸਕੇ। ਉਹ ਕਹਿ ਰਹੇ ਕਿ ਅਸੀਂ ਤੁਹਾਡੀਆਂ ਮੰਡੀਆਂ ਹੀ ਤਬਾਹ ਕਰ ਦੇਣੀਆਂ ਨੇ। ਹੁਣ ਤੁਸੀਂ ਦੇਖੋ ਨਾ, ਇੱਕ ਬੰਨੇ ਤੁਸੀਂ ਹੋਰ ਮੰਗ ਰਹੇ ਹੋ, ਉਹ ਜੋ ਕੁਝ ਤੁਹਾਡੇ ਕੋਲ ਹੈ ਉਹ ਵੀ ਲੈਣ ਨੂੰ ਫਿਰਦੇ ਹੈਗੇ ਆ। ਫਿਰ ਇਹਦੇ ਕਰਕੇ ਜਿਹੜਾ ਹੈਗਾ ਸਰਦਾਰ ਬਲਬੀਰ ਸਿੰਘ ਰਾਜੇਵਾਲ ਹੋਣਾਂ ਨੇ ਮੰਗ ਕੀਤੀ ਹੈ ਕਿ ਇਸ ਨੂੰ ਜਿਹੜਾ ਹੈ ਰੱਦ ਕੀਤਾ ਜਾਵੇ, ਕਿ ਪੰਜਾਬ ਇਸ ਨੂੰ ਜਿਹੜਾ ਐਕਸੈਪਟ ਨਹੀਂ ਕਰੇਗਾ।
ਜੀ
ਪੰਜਾਬ ਕੀ ਮੇਰਾ ਖਿਆਲ ਬਾਕੀ ਦੇ ਵੀ ਫਿਰ ਜੇ ਪੰਜਾਬ ਤੇ ਹਰਿਆਣਾ ਇੱਕ ਬੰਨੇ ਹੋ ਜਾਣ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੌਲੀ ਹੌਲੀ ਸ਼ਾਇਦ ਇਹਨਾਂ ਨੂੰ ਐਂਟਰੀ ਜਿਹੜੀ ਹੈ ਨਾ ਹੋਣ।
ਪੰਜਾਬ ਨੇ ਜੀ ਬਿਲਕੁਲ, ਲੇਕਿਨ ਸਿਰਫ ਪੰਜਾਬ ਸਰਕਾਰ ਮੌਜੂਦਾ ਸਮੇਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਗੈਰ ਭਾਜਪਾਈ ਸਰਕਾਰ ਹੈਗੀ ਹੈ, ਇਹਨਾਂ ਦੇ ਵੱਲੋਂ ਹੀ ਰੱਦ ਕੀਤੇ ਜਾਣ ਤੋਂ ਬਾਅਦ ਇਹ ਇਹ ਸਿਲਸਿਲਾ ਰੁਕ ਨਹੀਂ ਜਾਣਾ। ਭਾਰਤ ਦੇ ਵਿੱਚ ਹੋਰਨਾਂ ਸਰਕਾਰਾਂ ਨੂੰ ਵੀ ਐਕਟਿਵ ਹੋਣਾ ਪਵੇਗਾ, ਲੇਕਿਨ ਔਖਾ ਹੋ ਜਾਏਗਾ ਉਹਨਾਂ ਸੂਬਿਆਂ ਦੇ ਵਿੱਚ ਜਿੱਥੇ ਭਾਜਪਾ ਸ਼ਾਸਿਤ ਸਰਕਾਰਾਂ ਕੰਮ ਕਰ ਰਹੀਆਂ ਨੇ।
ਅੱਗੇ ਗੱਲ ਕਰਾਂਗੇ, ਪੰਜਾਬ ਦੇ ਵਿੱਚ ਇੱਕ ਹੋਰ ਮੋਰਚਾ ਹੈ ਜੀ ਜੋ ਬੀਤੇ ਕਈ ਸਾਲਾਂ ਤੋਂ ਲੱਗਾ ਦਾ ਹੈ, ਲੇਕਿਨ ਪ੍ਰਾਪਤੀ ਉਸ ਦੀ ਕਿੰਨੀ ਕੁ ਹੈ ਕਿੰਨੀ ਕੁ ਨਹੀਂ, ਸਾਨੂੰ ਚਾਰ ਛੇ ਮਹੀਨੇ ਬਾਅਦ ਹੀ ਥੋੜਾ ਬਹੁਤ ਪਤਾ ਚੱਲਦਾ ਹੈ। ਲੇਕਿਨ ਹਾਂ, ਲੱਗੇ ਹੋਏ ਨੇ ਸਿੰਘ। ਮੋਰਚੇ ਦੀ ਅਸੀਂ ਗੱਲ ਕਰ ਰਹੇ ਹਾਂ ਜੀ, ਕੌਮੀ ਇਨਸਾਫ ਮੋਰਚਾ, ਜਿਨ੍ਹਾਂ ਨੇ ਮੁੜ ਤੋਂ ਸੱਤ ਜਨਵਰੀ ਦੀ ਇੱਕ ਕਾਲ ਦੇ ਦਿੱਤੀ ਹੈ। ਅਸੀਂ ਕਹਿ ਲਈਏ ਜਨਵਰੀ ਦੇ ਮਹੀਨੇ ਦੇ ਵਿੱਚ ਥੋੜੇ ਸਿੰਘ ਐਕਟਿਵ ਵੀ ਹੁੰਦੇ ਨੇ ਇਹਨਾਂ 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 ਕਾਲਸ ਨੂੰ ਲੈ ਕੇ, ਕਿਉਂਕਿ ਹੁੰਦਾ ਹੈ ਕਿ ਵਿੰਟਰ ਸੈਸ਼ਨ ਤੋਂ ਬਾਅਦ ਸਰਕਾਰ ਦੀਆਂ ਕਈ ਤਰੀਕੇ ਦੀਆਂ ਉਮੀਦਾਂ ਹੀ ਹੁੰਦੀਆਂ ਨੇ ਕਿ ਕਈ ਜੋ ਸਾਡੇ ਸਿੰਘ ਜੇਲ੍ਹ 'ਚ ਹੈਗੇ ਨੇ ਉਹਨਾਂ ਦੀ ਰਿਹਾਈ ਬਾਬਤ ਉਹਨਾਂ ਨੂੰ ਜੋ ਸਜ਼ਾ ਮਾਫੀ ਹੋਵੇ, ਭਾਵੇਂ ਭਾਵੇਂ ਉਹਨਾਂ ਦੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਵੇ, ਸਰਕਾਰ ਕੋਈ ਫੈਸਲਾ ਲੈਂਦੀ ਹੈ ਜਾਂ ਨਹੀਂ।
ਹੂੰ ਜੀ ਹੂੰ ਹੂੰ
ਹੁਣ ਜੇ ਕਾਲ ਦਿੱਤੀ ਗਈ ਹੈ, ਇਹਦੇ ਮਾਇਨੇ ਕੀ ਨੇ, ਕਿਸ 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 ਸੰਦਰਭ 'ਚ ਹੈ?
ਬਿਲਕੁਲ, ਦੋ ਸਾਲ ਦਾ ਆਪਾਂ ਕਹਿ ਲਈਏ ਕਿ ਸਮਾਂ ਜਿਹੜਾ ਕੌਮੀ ਇਨਸਾਫ ਮੋਰਚੇ ਨੂੰ ਹੋ ਜਾਣਾ ਹੈਗਾ, ਤੇ ਉਸ ਨੂੰ ਲੈ ਕੇ ਹੀ ਜਿਹੜਾ ਕਿ ਮੁੱਖ ਮੰਤਰੀ ਦੇ ਘਰ ਦਾ ਜਿਹੜਾ ਘਿਰਾਓ ਕਰਨਾ ਹੈ, ਉਹੀ ਕਾਲ ਦਿੱਤੀ ਗਈ ਹੈ।
ਠੀਕ
ਜ ਦੁਬਾਰਾ ਜਿਹੜਾ ਹੈਗਾ ਕੋਸ਼ਿਸ਼ ਕੀਤੀ ਜਾਏਗੀ ਕਿ ਉੱਥੇ ਤੱਕ ਪਹੁੰਚਿਆ ਜਾਵੇ।
ਹੂੰ
ਪਰ ਦੂਜੇ ਬੰਨੇ ਤੁਸੀਂ ਦੇਖੋ ਕਿ ਇਹੀ ਮੁੱਖ ਮੰਤਰੀ ਜਦੋਂ ਮੈਂਬਰ ਆਫ ਪਾਰਲੀਮੈਂਟ ਹੁੰਦੇ ਸੀ ਤੇ ਕੁਝ ਸਮੇਂ ਤੇ ਕਈ ਵਾਰ ਇਹ ਕਿਹਾ ਕਰਦੇ ਸੀ ਕਿ ਪੰਜਾਬ ਜਿਹੜਾ ਹੈ ਧਰਨਿਆਂ ਜਾਂ ਮੋਰਚਿਆਂ ਦਾ ਪੰਜਾਬ ਬਣ ਕੇ ਰਹਿ ਗਿਆ ਹੈ, ਤੇ ਹੁਣ ਇਹਨਾਂ ਦੇ ਰਾਜ ਦੇ ਵਿੱਚ ਵੀ ਸਾਰਾ ਕੁਝ ਉਸੇ ਤਰੀਕੇ ਦੇ ਨਾਲ ਹੀ ਹੈ।
ਹੂੰ
ਉਧਰ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ ਹੈ, ਕੌਮੀ ਇਨਸਾਫ ਮੋਰਚਾ ਲੱਗਿਆ ਹੈ, ਤੁਸੀਂ ਅਧਿਆਪਕਾਂ ਦੇ ਪ੍ਰੋਟੈਸਟ ਦੀ ਜਾਂ ਆਪਾਂ ਕਹਿ ਲਈਏ ਕਿ ਬਿਜਲੀ ਵਰਕਰਾਂ ਦੇ ਜਾਂ ਦੂਜੇ ਛੋਟੇ-ਮੋਟੇ ਪ੍ਰੋਟੈਸਟ ਤਾਂ ਬਹੁਤ ਸਾਰੇ ਚੱਲਦੇ ਰਹਿੰਦੇ ਨੇ। ਜੀਰੇ ਦੇ ਵਿੱਚ ਵੱਖਰਾ ਪ੍ਰੋਟੈਸਟ ਲੱਗਾ ਹੋਇਆ ਹੈ, ਕਾਲੇ ਪਾਣੀਆਂ ਨੂੰ ਲੈ ਕੇ ਜਿਹੜਾ ਮੋਰਚਾ ਹੈ ਉਹ ਆਪਾਂ ਕਹਿ ਲਈਏ ਕਿ ਔਨ ਆਫ ਹੁੰਦਾ ਰਹਿੰਦਾ ਹੈ ਕਿ ਕਦੀ ਥੋੜ੍ਹਾ ਜਿਹਾ ਗਾਂਹ ਹੋ ਗਏ ਤੇ ਕਦੀ ਥੋੜ੍ਹਾ ਜਿਹਾ ਪਿਛਾਂਹ ਹੋ ਗਏ। ਮਤਲਬ ਜਿਹੜੇ ਲੋਕਲ ਲੈਵਲ ਦੇ ਮਸਲੇ ਹੈਗੇ ਨੇ ਜਾਂ ਆਪਾਂ ਕਹਿ ਲਈਏ ਕਿ ਉਹਨਾਂ 'ਤੇ ਵੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਜਾਂ ਇਸ ਤਰ੍ਹਾਂ ਦਾ ਮਤਲਬ ਜਾਂ ਤੇ ਚਾਹੁੰਦੇ ਨਹੀਂ ਹੈਗੇ ਕਿ ਜਾਂ ਤੇ ਹੈਗਾ ਵੀ ਬਸ ਚੁੱਲ੍ਹੇ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਬਾਲੀ ਰੱਖੋ ਤੇ ਉਹਨਾਂ 'ਤੇ ਜਿਹੜੀਆਂ ਆਪਣੀਆਂ ਰਾਜਨੀਤੀ ਦੀਆਂ ਰੋਟੀਆਂ ਨੇ ਉਹ ਸੇਕੀ ਜਾਓ, ਫਿਰ ਇਹੀ ਕੁਛ ਜਿਹੜਾ ਆਪਾਂ ਕਹਿ ਲਈਏ ਕਿ ਚੱਲਦਾ ਹੈਗਾ।
ਬਿਲਕੁਲ। ਹੁਣ ਸੱਤ ਜਨਵਰੀ ਨੂੰ ਪਤਾ ਲੱਗੇਗਾ ਜੋ ਇਹ ਕਾਲ ਦਿੱਤੀ ਗਈ ਹੈ। ਉਮੀਦ ਕਰਦੇ ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਉੱਥੇ ਪਹੁੰਚ ਕੇ ਹਮਾਇਤ ਕਰਨ ਇਸ ਪੂਰੀ ਕਾਲ ਦੀ ਤੇ ਕੌਮੀ ਇਨਸਾਫ ਮੋਰਚੇ ਦੇ ਲੀਡਰਾਂ ਦਾ ਸਾਥ ਦਿੰਦਿਆਂ ਹੋਇਆਂ ਪੰਜਾਬ ਦੇ ਮੁੱਖ ਮੰਤਰੀ ਦੇ ਜੇ ਘਰ ਦੇ ਘਿਰਾਓ ਕਰਨ ਦੀ ਕਵਾਇਦ ਹੈਗੀ ਹੈ। ਪ੍ਰਦਰਸ਼ਨ ਵੀ ਸ਼ਾਂਤਮਈ ਰੱਖੀਏ ਤੇ ਆਪਣੀਆਂ ਮੰਗਾਂ, ਆਪਣੀ ਆਵਾਜ਼ ਪੁਰਜ਼ੋਰ ਤਰੀਕੇ ਦੇ ਨਾਲ ਪੰਜਾਬ ਸਰਕਾਰ ਤੱਕ ਤਾਂ ਪਹੁੰਚਾਈਏ, ਭਾਵੇਂ ਕੇਂਦਰ ਜਾਣਦੀ ਹੈ ਸਾਡੀਆਂ ਮੰਗਾਂ ਨੂੰ, ਸਾਡੇ ਇਹਨਾਂ ਤਮਾਮ ਸਾਡੇ ਸਾਡੇ ਵੱਲੋਂ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਖਾਸ ਤੌਰ ਦੇ ਉੱਤੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ। ਅਸੀਂ ਜ਼ਰੂਰ ਕਾਂਗਰਸ ਦੀ ਗੱਲ ਕਰੀਏ, ਸਰਦਾਰ ਪ੍ਰਗਟ ਸਿੰਘ ਮੁੜ ਤੋਂ ਥੋੜਾ ਐਕਟਿਵ ਹੋਏ ਨੇ ਤੇ ਮੁੱਖ ਮੰਤਰੀ ਦੇ ਉੱਤੇ ਉਹਨਾਂ ਨੇ ਨਿਸ਼ਾਨੇ ਸਾਧੇ ਨੇ।
ਜੀ ਬਿਲਕੁਲ, ਵਾਈਸ ਪ੍ਰੈਜ਼ੀਡੈਂਟ ਹੈਗੇ ਨੇ ਜਿਹੜੀ ਕਾਂਗਰਸ ਕਮੇਟੀ ਪੰਜਾਬ ਦੀ ਹੈਗੀ ਹੈ, ਸੂਬਾ ਕਮੇਟੀ, ਤੇ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਭਗਵੰਤ ਸਿੰਘ ਮਾਨ ਹੈਗੇ ਨੇ ਉਹ ਭਾਜਪਾ ਦੇ ਨਾਲ ਰਲ ਕੇ ਜਿਹੜੀ ਹੈ ਖੇਡ ਕਿਤੇ ਨਾ ਕਿਤੇ ਖੇਡ ਰਹੇ ਨੇ। ਉਹ ਕਹਿੰਦੇ ਕਿ ਕਿਸਾਨੀ ਮਸਲੇ ਦੇ ਉੱਤੇ ਜਿਹੜਾ ਇਹਨਾਂ ਨੂੰ ਲੀਡ ਤੇ ਆਉਣਾ ਚਾਹੀਦਾ ਹੈ।
ਤੇ ਇਹ ਜਿਹੜਾ ਹੈਗਾ ਹੈ ਕਿ ਜੇ ਕੇਜਰੀਵਾਲ ਦੇ ਲਈ ਦਿੱਲੀ ਦੇ ਵਿੱਚ ਧਰਨੇ ਲੱਗ ਸਕਦੇ ਨੇ, ਜਾਂ ਜਦੋਂ ਕੇਜਰੀਵਾਲ ਅੰਦਰ ਸੀ ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦੇ ਸਾਰੇ ਦੇ ਸਾਰੇ ਜੇ ਆਪਾਂ ਕਹਿ ਲਈਏ ਕਿ ਐਮਪੀਜ਼ ਐਮਐਲਏ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆਏ ਸੀ, ਉਹ ਕਹਿੰਦੇ ਫਿਰ ਕਿਸਾਨੀ ਦੇ ਲਈ ਕਿਉਂ ਨਹੀਂ ਲੱਗ ਸਕਦੇ।
ਜੀ।
ਇਸ ਤੋਂ ਇਲਾਵਾ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਵੀ ਜਿਹੜਾ ਹੈ ਕਿਤੇ ਨਾ ਕਿਤੇ ਕਿ ਉਸ ਨੂੰ ਰਾਜਨੀਤਿਕ ਏਜੰਡੇ ਦੇ ਲਈ ਜਿਹੜਾ ਹੈ ਵਰਤਿਆ ਜਾ ਰਿਹਾ ਹੈ, ਇਸ ਤਰ੍ਹਾਂ ਦੇ ਜਿਹੜੇ ਗੰਭੀਰ ਜਿਹੜੇ ਐਲੀਗੇਸ਼ਨ ਨੇ ਮੁੱਖ ਮੰਤਰੀ ਦੇ ਉੱਤੇ ਲਗਾਏ ਹੋਏ ਨੇ। ਤੇ ਹੁਣ ਦੇਖਦੇ ਹਾਂ ਕੀ ਕੁਝ ਇਸ ਦੇ ਵਿੱਚ ਹੁੰਦਾ ਹੈ, ਕਿਉਂਕਿ ਜੇ ਤੇ ਭਗਵੰਤ ਸਿੰਘ ਮਾਨ ਹੋਣੀ, ਤੁਹਾਨੂੰ ਯਾਦ ਹੋਵੇਗਾ ਕਿ ਜਿਹੜੀਆਂ ਸਟਾਰਟਿੰਗ ਵਾਲੀਆਂ ਮੀਟਿੰਗ ਹੋਈਆਂ ਸੀ ਨਾ, ਤੇ ਉਹ ਜਿਹੜੀਆਂ ਉਸ ਦੇ ਵਿੱਚ ਇਹਨਾਂ ਦਾ ਰੋਲ ਰਿਹਾ ਸੀ, ਉਸ ਦੇ ਵਿੱਚ ਇਹ ਲੀਡ ਰੋਲ ਤੇ ਹੈਗੇ ਸੀ, ਪਰ ਕੀ ਹੁਣ ਬਕਾਇਦਾ ਇਹ ਉਸ ਰੋਲ ਨੂੰ ਹੁਣ ਅਦਾ ਕਰਦੇ ਨੇ? ਦੂਜਾ ਇਹ ਵੀ ਆ ਰਿਹਾ ਹੈਗਾ ਨਾ ਕਿ ਇਹ ਜਿਸ ਤਰੀਕੇ ਦੇ ਨਾਲ ਭੁੱਖ ਹੜਤਾਲ ਹੁਣ ਚੱਲ ਰਹੀ ਹੈ, ਇਹ ਖੁੱਲ੍ਹ ਕੇ ਸਾਹਮਣੇ ਕਿਉਂ ਨਹੀਂ ਆ ਰਹੇ ਹੈਗੇ? ਖੁੱਲ੍ਹ ਕੇ ਕਿਉਂ ਨਹੀਂ ਜਿਹੜਾ ਹੈਗਾ ਕਿ ਜਿਸ ਦਿਨ ਭੁੱਖ ਹੜਤਾਲ ਸ਼ੁਰੂ ਹੋਈ ਸੀ ਉਸੇ ਦਿਨ ਸੈਂਟਰ ਦੇ ਨਾਲ ਕੋਈ ਚਿੱਠੀਆਂ ਦਾ ਆਦਾਨ ਪ੍ਰਦਾਨ ਹੁੰਦਾ ਕਿ ਭਾਈ ਸਾਡੇ ਇੱਥੇ ਮਾਹੌਲ ਖਰਾਬ ਹੋ ਰਿਹਾ, ਤੁਸੀਂ ਗੱਲਬਾਤ ਤੇ ਕਰੋ। ਡਿਸੀਜਨ ਮੇਕਿੰਗ ਤੇ ਚਲੋ ਆਪਾਂ ਮੰਨ ਲੈਂਦੇ ਕਿ ਉਹਨਾਂ ਦੀ ਹੋਣੀ ਹੈ, ਪਰ ਇੱਕ ਸਟੇਟ ਦਾ ਮੁੱਖ ਮੰਤਰੀ ਗੱਲਬਾਤ ਤੇ ਸ਼ੁਰੂ ਕਰਵਾ ਸਕਦਾ ਹੈ ਨਾ।
ਹੂੰ ਬਿਲਕੁਲ
ਹੁਣ ਸੁਪਰੀਮ ਕੋਰਟ ਦੇ ਕਹਿਣ ਦੇ ਉੱਤੇ ਜਾ ਕੇ ਜਦੋਂ ਸਾਰਾ ਕੁਝ ਪੰਜਾਬ ਸਰਕਾਰ ਦੇ ਗਲ ਤੇ ਉਹਨਾਂ ਨੇ ਪਾ ਦਿੱਤਾ ਹੈਗਾ, ਅੰਗੂਠਾ ਦੱਬਿਆ ਹੈਗਾ ਕਿ ਤੁਸੀਂ ਉਹਨਾਂ ਨੂੰ ਚੱਕੋ, ਹੁਣ ਇਹਨਾਂ ਨੂੰ ਪਤਾ ਕਿ ਉੱਥੋਂ ਚੱਕਿਆ ਨਹੀਂ ਜਾ ਸਕਦਾ, ਜੇ ਚੱਕਿਆ ਤੇ ਮਾਹੌਲ ਖਰਾਬ ਨਾ ਹੋ ਜਾਵੇ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਜਿਸ ਦਿਨ ਉਹਨਾਂ ਨੇ ਰੱਖਣਾ ਸੀਗਾ ਆਪਣਾ ਵਰਤ ਸ਼ੁਰੂ ਕਰਨਾ ਸੀ, ਤੇ ਉਸ ਦਿਨ ਵੀ ਰਾਤ ਨੂੰ ਜਿਹੜਾ ਉਹਨਾਂ ਨੂੰ ਚੱਕ ਲਿਆ ਗਿਆ ਸੀ, ਪਰ ਉਸ ਤੋਂ ਬਾਅਦ ਕਿਸਾਨਾਂ ਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਹੈ ਕਿ ਪ੍ਰੈਸ਼ਰ ਪਾ ਕੇ ਛੁਡਾ ਲਿਆ ਸੀਗਾ।
ਜੀ
ਤੇ ਹੁਣ ਜਿਹੜਾ ਹੈਗਾ ਇਹ ਕਹਿੰਦੇ ਕਿ ਜੇ ਗੱਲਬਾਤ ਲਈ ਹੋ ਜਾਵੇ ਤੇ ਉਹ ਮੈਡੀਕਲ ਆਪਣਾ ਉਹ ਸ਼ੁਰੂ ਕਰ ਦੇਣਗੇ ਜਾਂ ਲੈ ਲੈਣਗੇ, ਤੇ ਕਿਉਂ ਨਹੀਂ ਇਸ ਤਰ੍ਹਾਂ ਹੁੰਦਾ? ਜੇ ਮੰਨ ਲਓ ਕਿ ਇਹ ਕਹਿ ਰਹੇ ਨੇ ਤੇ ਉਹ ਤਾਂ ਵੀ ਟਾਈਮ ਨਹੀਂ ਦੇ ਰਹੇ, ਤੇ ਉਹ ਵੀ ਫਿਰ ਚੀਜ਼ਾਂ ਜਨਤਕ ਹੋਣ ਕਿ ਪੰਜਾਬ ਸਰਕਾਰ ਨੇ ਦੇਖੋ ਜੀ ਆਹ ਰੋਜ਼ ਐਫਰਟ ਕੀਤੀ ਹੈ, ਅਸੀਂ ਤੇ ਰੋਜ਼ ਕਰ ਰਹੇ ਹਾਂ, ਪਰ ਇਸ ਤਰ੍ਹਾਂ ਦਾ ਹੋ ਨਹੀਂ ਰਿਹਾ। ਟਰਾਂਸਪੇਰੈਂਸੀ ਕਿਤੇ ਨਾ ਕਿਤੇ ਇਸ ਮਸਲੇ ਦੇ ਉੱਤੇ ਨਹੀਂ ਹੈਗੀ, ਤੇ ਫਿਰ ਸਵਾਲ ਤੇ ਆਪਣੇ ਆਪ ਹੀ ਜਿਹੜੇ ਉੱਠਣੇ ਹੀ ਹੈਗੇ ਨੇ।
ਬਿਲਕੁਲ ਜੀ। ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਬੀਤੇ ਸਮਿਆਂ ਦੇ ਵਿੱਚ ਅਸੀਂ ਵੇਖ ਕੇ ਆਏ ਹਾਂ ਜ਼ਰੂਰ ਹਾਂ ਕਿ ਸਰਕਾਰ ਜੋ ਸਰਕਾਰ ਨੂੰ ਜੋ ਕੰਮ ਕਰਨਾ ਚਾਹੀਦਾ, ਸਰਕਾਰ ਨੂੰ ਜੋ ਅਜਿਹੇ ਸਮਿਆਂ ਦੇ ਵਿੱਚ ਆਪਣੀ ਆਪਣੇ ਸਮੇਂ ਦੀ ਜੋ ਅਦਾਇਗੀ ਕਰਨੀ ਪੈਂਦੀ ਹੈ, ਉਹ ਸਰਕਾਰ ਕਰਦੀ ਨਹੀਂ, ਭਾਵੇਂ ਉਹ ਮੌਜੂਦਾ ਹੋਵੇ, ਭਾਵੇਂ ਪਿਛਲੀ ਕਾਂਗਰਸ ਦੀ ਜਾਂ ਅਕਾਲੀਆਂ ਦੀ। ਉਮੀਦ ਕਰਦੇ ਹਾਂ ਮੁੱਖ ਮੰਤਰੀ ਇਸ ਦੀ ਅਹਿਮੀਅਤ ਜ਼ਰੂਰ ਸਮਝਣ ਤੇ ਹੋ ਸਕਦਾ ਹੈ ਕਾਰਜ ਕਈ ਸਵਰ ਜਾਣ ਪੰਜਾਬ ਦੀਆਂ ਭਾਵੇਂ ਪੰਥਕ ਧਿਰਾਂ ਹੋਣ, ਭਾਵੇਂ ਕਿਸਾਨੀ ਜਥੇਬੰਦੀਆਂ ਜਾਂ ਹੋਰ ਸਿਆਸੀ ਪਾਰਟੀਆਂ। ਧੰਨਵਾਦ ਕਰਾਂਗੇ ਸਰਦਾਰ ਜਗਜੀਤ ਸਿੰਘ ਜੀ ਤੁਹਾਡਾ ਸਮਾਂ ਦੇਣ ਦੇ ਲਈ। ਸੰਗਤਾਂ ਤੋਂ ਇਜਾਜ਼ਤ ਲਾਂਗੇ, ਜੁੜੇ ਰਹੋ ਅਕਾਲ ਚੈਨਲ ਦੇ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।